ਲੰਗਰ ਵੰਡਣ ਵਾਲੇ ਨੇ ਹੀ ਔਰਤ ਦੇ ਹੱਥਾਂ ਵਿੱਚੋਂ ਖੋਹਿਆ ਲੰਗਰ, ਵੀਡੀਓ ਹੋ ਰਹੀ ਬਹੁਤ ਹੀ ਵਾਇਰਲ। ਅਕਸਰ ਹੀ ਲੰਗਰ ਦੀ ਸੇਵਾ ਸਭ ਤੋਂ ਵੱਧ ਪੰਜਾਬੀਆਂ ਦੇ ਹਿੱਸੇ ਆਈ ਏ ਅਤੇ ਪੋਹ ਦੇ ਮਹੀਨੇ ਵਿੱਚ ਬਹੁਤ ਸਾਰੇ ਲੋਕ ਲੰਗਰ ਲਾ ਕੇ ਦਾਨ ਪੁੰਨ ਕਰਦੇ ਨੇ, ਪਰ ਹੁਣ ਇੱਕ ਲੰਗਰ ਦੀ ਵੱਖਰੀ ਹੀ ਵੀਡੀਓ ਬਹੁਤ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁਝ ਵਿਅਕਤੀ ਲੰਗਰ ਵਰਤਾ ਰਹੇ ਨੇ, ਪਰ ਜਿਵੇਂ ਹੀ ਇੱਕ ਔਰਤ ਲੰਗਰ ਲੈਣ ਲੱਗਦੀ ਹੈ ਤਾਂ ਲੰਗਰ ਦੇਣ ਵਾਲਾ ਇੱਕ ਬਾਬਾ ਉਸ ਨੂੰ ਖਾਲੀ ਕੌਲੀ ਅਤੇ ਪੂਰੀਆਂ ਦੇ ਦਿੰਦਾ ਏ ਅਤੇ ਜਿਵੇਂ ਹੀ ਔਰਤ ਅੱਗੇ ਵਾਲੇ ਬਾਬੇ ਤੋਂ ਕੌਲੀ ਵਿੱਚ ਸਬਜ਼ੀ ਪਾਉਣ ਲੱਗਦੀ ਹੈ ਤਾਂ ਸਬਜ਼ੀ ਵਾਲਾ ਬਾਬਾ ਔਰਤ ਦੇ ਹੱਥਾਂ ਵਿੱਚੋਂ ਅਤੇ ਜਿਵੇਂ ਹੀ ਔਰਤ ਅੱਗੇ ਵਾਲੇ ਬਾਬੇ ਕੋਲੋਂ ਕੌਲੀ ਵਿੱਚ ਸਬਜ਼ੀ ਪਾਉਣ ਲੱਗਦੀ ਏ ਤਾਂ ਸਬਜ਼ੀ ਪਾਉਣ ਵਾਲਾ ਬਾਬਾ ਪਹਿਲਾਂ ਔਰਤ ਦੇ ਹੱਥਾਂ ਵਿੱਚੋਂ ਪੂਰੀਆਂ ਖੋਹ ਲੈਂਦਾ ਏ ਤੇ ਫੇਰ ਖਾਲੀ ਕੌਲੀ ਖੋਹ ਲੈਂਦਾ ਏ ਅਤੇ ਹੋਰ ਨਾਲ ਖੜੀ ਔਰਤ ਨੂੰ ਲੰਗਰ ਦੇਣ ਲੱਗ ਜਾਂਦਾ ਏ। ਜਦੋਂ ਉਹ ਔਰਤ ਲੰਗਰ ਮੰਗਦੀ ਏ ਤਾਂ ਬਾਬਾ ਉਸ ਨੂੰ ਉੱਥੋਂ ਜਾਣ ਲਈ ਕਹਿੰਦਾ ਏ। ਸੋ ਇਹ ਤਾਂ ਪਤਾ ਨਹੀਂ ਕਿ ਕਿਸ ਗੱਲ ਕਾਰਨ ਬਾਬੇ ਨੇ ਔਰਤ ਦੇ ਹੱਥਾਂ 'ਚੋਂ ਲੰਗਰ ਖੋਹਿਆ, ਪਰ ਕੀ ਇੱਕ ਵਾਰ ਕਿਸੇ ਨੂੰ ਲੰਗਰ ਦੇ ਕੇ ਉਸ ਤੋਂ ਦੁਬਾਰਾ ਖੋਹਣਾ ਚਾਹੀਦਾ ਏ? ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।